ਹਿੰਦੂ ਕਾਲਜ ਅੰਮ੍ਰਿਤਸਰ, ਇਹ ਸਾਰੇ ਸਟੂਡੈਂਟਸ ਵਿੰਗ ਦੇ ਪ੍ਰਧਾਨ ਰਹੇ ਹੈ, ਜਿਹਦਾ ਮਤਲਬ ਹੈ ਕਿ ਆਪਣੀ ਛੋਟੀ ਉਮਰ 'ਚ ਵਿੱਚ ਹੀ ਇਹਨਾਂ ਨੇ ਆਪਣੀ ਅਗਵਾਈ ਦਿੱਤੀ ਹੈ ਤੇ ਲੀਡਰਸ਼ਿਪ ਦਿਖਾਈ ਹੈ। ਇਹਨਾਂ ਦਾ ਜੀਵਨ ਜੱਜ ਅਜੀਤ ਸਿੰਘ ਬੈਂਸ ਦੀ ਮਨੁੱਖੀ ਅਧਿਕਾਰਾਂ ਦੀ ਕਮੇਟੀ ਦੇ ਵਿੱਚ ਵੀ ਬੀਤਿਆ। ਸੋ ਕਹਿਣ ਦਾ ਭਾਵ ਇਹ ਹੈ ਕਿ ਜਿਹੜੇ ਵੀ ਮਨੁੱਖੀ ਅਧਿਕਾਰਾਂ ਦੀਆਂ ਕਮੇਟੀਆਂ ਜਾਂ ਜਥੇਬੰਦੀਆਂ ਰਹੀਆਂ, ਉਹਨਾਂ ਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਵੀ ਰਹੀ ਹੈ। ਇਹਨਾਂ ਨੇ ਬਹੁਤ ਕੰਮ ਕੀਤੇ ਹੈ ਔਰ ਸਦਾ ਸਿੱਖਾਂ ਦੇ ਮਨ ਦੇ ਵਿੱਚ ਇਹਨਾਂ ਦੀ ਯਾਦ ਰਹੂਗੀ। ਫਿਰ ਜਿਹੜੇ ਸਾਡੇ ਇੱਕ ਬਹੁਤ ਚੰਗੇ ਮਸ਼ਹੂਰ ਗਵੱਈਏ ਹੈ ਸਰਦਾਰ ਦਲਜੀਤ ਸਿੰਘ ਜੀ ਦੋਸਾਂਝ, ਉਹਨਾਂ ਨੇ ਇਹਨਾਂ ਦੇ ਉੱਤੇ ਫਿਲਮ ਬਣਾਈ ਹੈ, ਪਰ ਹਿੰਦ ਹਕੂਮਤ ਨੇ ਉਹਦੇ ਵਿੱਚ ਇੱਕ ਸੌ ਤੇਈ ਕੱਟ ਲਾਤੇ ਆ, ਜਿਹਦਾ ਮਤਲਬ ਹੈ ਕਿ ਉਹ ਦੇਖਣ ਯੋਗ ਹੈ ਨਹੀਂ ਗੀ। ਕਿਉਂ ਕਰਕੇ ਸਾਰੀ ਫਿਲਮ ਜਿਹਦਾ ਅਸਰ ਲੋਕਾਂ ਤੱਕ ਜਾਣਾ ਸੀ ਉਹ ਕੱਟ ਵੱਟ ਦਿੱਤੀ ਹੈ। ਜਦ ਕਿ ਸੰਵਿਧਾਨ ਇੰਡੀਆ ਦਾ ਕਹਿੰਦਾ ਕਿ ਆਪਣੀ ਗੱਲ ਦੱਸਣ ਦੇ ਲਈ ਸੰਵਿਧਾਨ ਪੂਰੇ ਹੱਕ ਦਿੰਦੀ ਹੈ, ਪਰ ਹੱਕ ਸਿੱਖਾਂ ਦੇ ਅੱਜ ਨਹੀਂ ਹਨ। ਇਹਨਾਂ ਦੇ ਉੱਤੇ ਗੋਲੀ ਚਲਾਈ ਜਾਂਦੀ ਹੈ ਜਾਂ ਮਾਰਿਆ ਜਾਂਦਾ ਹੈ। ਅਕਾਲ ਤਖਤ ਦੇ ਜਥੇਦਾਰਾਂ ਨੂੰ ਵੀ, ਕੌਂਕੇ ਸਾਹਿਬ ਨੂੰ, ਉਹਨਾਂ ਦੇ ਇੱਕ ਇੱਕ ਬੰਦ ਕੱਟ ਕੇ ਬੋਰੀ 'ਚ ਪਾ ਕੇ ਸਤਲੁਜ ਦਰਿਆ ਦੇ ਵਿੱਚ ਬੋਰੀਆਂ ਉਲਟਾਈਆਂ ਗਈਆਂ ਤੇ ਮੱਛੀਆਂ ਉਹਨਾਂ ਦੇ ਸਰੀਰ ਕੱਟੇ ਹੋਏ ਨੂੰ ਛਕ ਗਈਆਂ।
ਉਹਦਾ ਵੀ ਇਨਸਾਫ ਸਾਨੂੰ ਅਜੇ ਤੱਕ ਨਹੀਂ ਮਿਲਿਆ। ਪਰ ਜਿਹੜਾ ਸਭ ਤੋਂ ਵੱਡਾ ਕੰਮ ਕੀਤਾ ਖਾਲੜਾ ਸਾਹਿਬ ਨੇ, ਉਹਨਾਂ ਨੇ ਲਿਖਤ ਪੜ੍ਹਤ ਦੇ ਵਿੱਚ ਇੱਕ ਦਸਤਾਵੇਜ਼ ਬਣਾਈ ਜਿਹਦੇ ਵਿੱਚ ਹਜ਼ਾਰਾਂ ਸਿੱਖਾਂ ਦੇ ਸਰੀਰ ਖੁਫੀਆ ਤੌਰ ਦੇ ਉੱਤੇ ਸੰਸਕਾਰ ਕੀਤੇ ਗਏ। ਪੱਟੀ ਦੇ ਅੰਮ੍ਰਿਤਸਰ ਦੁਰਗਿਆਣਾ ਮੰਦਿਰ ਦੇ ਸ਼ਮਸ਼ਾਨ ਘਾਟ ਦੇ ਵਿੱਚ ਇਹ ਸਾਰਾ ਕੁਝ ਹੋਇਆ ਔਰ ਉਹ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੋਏ। ਬਾਬਾ ਦੀਪ ਸਿੰਘ ਸਾਹਿਬ ਦੇ ਗੁਰਦੁਆਰੇ ਭੱਖੀ ਭਿੱਖੀਵਿੰਡ ਦੇ ਵਿੱਚ ਤੇ ਸਾਡੇ ਨਾਲ ਰਹੇ ਹੈ। ਤੇ ਜਦੋਂ ਐਲਾਨਨਾਮਾ ਅੰਮ੍ਰਿਤਸਰ ਦਾ ਬਣਿਆ ਉਦੋਂ ਵੀ ਸਾਡੇ ਨਾਲ ਸੀਗੇ। ਸੋ ਸਾਡੇ ਸਬੰਧ ਬਹੁਤ ਨਿੱਘੇ ਤੇ ਚੰਗੇ ਇਹਨਾਂ ਦੇ ਨਾਲ ਰਹੇ ਹੈ। ਬਹੁਤ ਦਲੇਰ ਸੀ। ਇਹਨਾਂ ਦਾ ਇਤਿਹਾਸ ਇਹਨਾਂ ਦੇ ਪਰਿਵਾਰ ਦਾ ਇਮਾਨ ਸਿੰਘ ਨੇ ਬਿਆਨ ਕੀਤਾ, ਜਿਹੜਾ ਪੜ੍ਹਨ ਵਾਲਾ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਜਿੱਥੇ ਮੈਂ ਇਹ ਗੱਲ ਇਹਨਾਂ ਦੀ ਯਾਦ ਦੇ ਵਿੱਚ ਕਰ ਰਿਹਾ, ਉੱਥੇ ਮੈਂ ਥੋੜ੍ਹੀਆਂ ਜਿਹੀਆਂ ਗੱਲਾਂ ਆਪਣੇ ਜਿਹੜਾ ਸੰਘਰਸ਼ ਚੱਲਦਾ ਰਿਹਾ, ਜੋ ਇਹਦੇ ਵਿੱਚ ਤਕਲੀਫਾਂ ਆਈਆਂ, ਜੋ ਮੈਨੂੰ ਇਹਦਾ ਤਜਰਬਾ ਹੋਇਆ, ਉਹ ਵੀ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ। ਅਸੀਂ ਜਿਹੜੇ ਸਿੱਖ ਹੈ ਹੁਣ ਥੋੜ੍ਹੇ ਰਹਿ ਗਏ ਹੈ ਜਿਹੜੇ ਕਿ ਆਜ਼ਾਦੀ ਦੇ ਵਿੱਚ ਮੰਨਦੇ ਹੈ। ਆਜ਼ਾਦੀ ਦਾ ਮਤਲਬ ਹੈ ਖਾਲਿਸਤਾਨ, ਪਰ ਜੇ ਥੋੜ੍ਹੇ ਹੈ ਤਾਂ ਉਹ ਪੱਕੇ ਸਿੱਖ ਵੀ ਹੈਗੇ ਹੈ। ਜ਼ਿਆਦਾ ਦੀ ਲੋੜ ਨਹੀਂ ਹੁੰਦੀ ਜਦੋਂ ਨਵੇਂ ਮੁਲਕ ਬਣਦੇ ਆ। ਜਿਹੜਾ ਮੇਰਾ ਤਜਰਬਾ ਹੋਇਆ ਉਹਦੇ 'ਚ ਮੈਂ ਦੇਖਿਆ ਕਿ ਜਿਹੜੇ ਵੀ ਲੋਕ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਰਹੇ ਹੈ ਤੇ ਕਹਿੰਦੇ ਸੀ ਤੇਰੇ ਨਾਲ ਹੀ ਸ਼ਹਾਦਤ ਪ੍ਰਾਪਤ ਕਰਾਂਗੇ, ਉਹਨਾਂ ਵਿੱਚੋਂ ਮੈਨੂੰ ਇੱਕ ਦਾ ਨਾਂ ਦੱਸ ਦਿਓ ਜਿਹੜਾ ਅੱਜ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕਰਦਾ ਹੋਵੇ। ਬੇਸ਼ੱਕ ਦਮਦਮੀ ਟਕਸਾਲ ਚੋਂ ਕੱਢ ਕੇ ਦੱਸ ਦਿਓ ਮੈਨੂੰ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਜਿਹੜੀ ਇੱਡੀ ਤਕੜੀ ਸੰਸਥਾ ਸੀਗੀ ਦਮਦਮੀ ਟਕਸਾਲ, ਉਹਦੇ ਵਿੱਚ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੋਚ ਦਾ ਕੋਈ ਰਿਹਾ ਨਹੀਂ ਹੈ। ਜਿਹੜੇ ਅਸੀਂ ਇਨਕਲਾਬ ਦੇ ਵਿੱਚ ਜੁੜੇ ਹੋਏ ਹਾਂ, ਉਹਦੇ ਵਿੱਚ ਮੈਂ ਤੁਹਾਨੂੰ ਉਦਾਹਰਨ ਦਿੰਦਾ ਸਰਦਾਰ ਸੁੱਚਾ ਸਿੰਘ ਛੋਟੇਪੁਰ ਦਾ। ਉਹ ਸਾਡੀ ਪਾਰਟੀ ਦੇ ਵਿੱਚ ਸੀਗੇ, ਪਰ ਜਦੋਂ ਸਾਡੀ ਪਾਰਟੀ ਨੇ ਸੈਂਟਰ ਸਰਕਾਰ ਨੂੰ ਇਨਕਾਰ ਕਰਤਾ ਕਿ ਅਸੀਂ ਚੀਫ ਮਿਨਿਸਟਰ ਨਹੀਂ ਚਾਹੁੰਦੇ, ਅਸੀਂ ਆਪਣੀ ਆਜ਼ਾਦੀ ਚਾਹੁੰਦੇ ਹਾਂ, ਤਾਂ ਉਹ ਛੱਡ ਕੇ ਚਲੇ ਗਏ, ਪਾਰਟੀ ਨੂੰ ਛੱਡ ਕੇ ਚਲੇ ਗਏ। ਉਹਦਾ ਨਤੀਜਾ ਕੀ ਹੋਇਆ ਕਿ ਜਿਹੜੇ ਸਾਡੀ ਪਾਰਟੀ ਨੂੰ ਛੱਡ ਕੇ ਗਏ ਹੈ, ਉਹ ਫਿਰ ਹਿੰਦੂਤਵ ਵੱਲ ਤਾਂ ਚਲੇ ਗਏ, ਪਰ ਹਿੰਦੂਤਵਾ ਕੌਮ ਉਹਨਾਂ ਦੇ ਉੱਤੇ ਇਤਬਾਰ ਨਹੀਂ ਕਰਦੀ ਹੈ। ਉਹ ਸਮਝਦੀ ਹੈ ਕਿ ਇਹ ਲੋਕਾਂ ਦੇ ਵਿੱਚ ਆਜ਼ਾਦੀ ਦਾ ਬੀਜ ਬੀਜਿਆ ਹੋਇਆ, ਇਹ ਕਿਸੇ ਵੇਲੇ ਵੀ ਉੱਭਰ ਸਕਦਾ। ਸੋ ਪਾਰਟੀ ਤਾਂ ਛੱਡ ਗਏ, ਹਿੰਦੂਤਵਾ ਦੇ ਵਿੱਚ ਚਲੇ ਗਏ, ਪਰ ਜਦੋਂ ਉਹਨਾਂ ਨੇ ਜਹਾਜ਼ ਚੜ੍ਹਨਾ ਸੀ ਅਮਰੀਕਾ ਦਾ, ਆਹ ਮਹੀਨਾ ਦੋ ਮਹੀਨੇ ਹੀ ਹੋਏ ਆ, ਉਹਨਾਂ ਨੂੰ ਜਹਾਜ਼ ਦੇ ਉੱਤੋਂ ਲਾਹਤਾ ਕਿ ਤੁਸੀਂ ਅਮਰੀਕਾ ਨਹੀਂ ਜਾ ਸਕਦੇ। ਹੁਣ ਤੁਸੀਂ ਦੱਸੋ, ਉਹ ਬਾਦਲ ਦਲ ਦੇ ਵਿੱਚ ਵੀ ਰਹੇ, ਮਹਾਰਾਜਾ ਪਟਿਆਲੇ ਨਾਲ ਵੀ ਰਹੇ, ਸਾਰਿਆਂ ਨਾਲ ਰਹੇ, ਪਰ ਅੰਤ ਨੂੰ ਉਹਨਾਂ ਨੂੰ ਜਹਾਜ਼ ਦੇ ਵਿੱਚ ਚੜ੍ਹਦਿਆਂ ਹੋਇਆਂ ਲਾਹਤਾ ਕਿ ਤੇਰਾ ਇਤਬਾਰ ਸਾਨੂੰ ਨਹੀਂ ਹੈ। ਹੁਣ ਸਾਡੇ ਮਹਾਰਾਜਾ ਪਟਿਆਲਾ ਚੀਫ ਮਿਨਿਸਟਰ ਮੇਰਾ ਖਿਆਲ ਦੋ ਵਾਰੀ ਰਹੇ ਹੈ ਪੰਜਾਬ ਦੇ, ਜਦੋਂ ਉਹਨਾਂ ਨੇ ਦੇਖਿਆ ਕਿ ਬੀਜੇਪੀ ਦਾ ਪੱਲਾ ਹਾਵੀ ਹੋ ਗਿਆ ਤੇ ਮੈਨੂੰ ਸਰਕਾਰ ਕੁਝ ਕਹੂਗੀ ਨਹੀਂ, ਉਹ ਵੀ ਕਾਂਗਰਸ ਪਾਰਟੀ ਪਹਿਲਾਂ ਤਾਂ ਐਲਾਨਨਾਮਾ ਅੰਮ੍ਰਿਤਸਰ ਦਾ ਹੋਇਆ, ਸਾਡੇ ਨਾਲ ਆ ਗਏ, ਸਾਨੂੰ ਛੱਡ ਕੇ ਕਾਂਗਰਸ ਦੇ ਵਿੱਚ ਚਲੇ ਗਏ, ਕਾਂਗਰਸ ਦੇ ਵਿੱਚ ਚੀਫ ਮਿਨਿਸਟਰ ਬਣਾਏ ਗਏ। ਪਰ ਜਦੋਂ ਬੀਜੇਪੀ ਦਾ ਬੋਝ ਭਾਰੀ ਹੋਣ ਲੱਗਿਆ, ਮਹਾਰਾਜ ਸਾਹਿਬ ਨੇ ਸਮਝਿਆ ਕਿ ਹੁਣ ਮੇਰੇ ਖਿਲਾਫ ਕੋਈ ਤਫਤੀਸ਼ਾਂ ਨਹੀਂ ਹੋਣਗੀਆਂ, ਮੈਨੂੰ ਤੰਗ ਨਹੀਂ ਕੀਤਾ ਜਾਊਗਾ। ਪਰ ਕੱਲ੍ਹ ਦੀ ਅਖਬਾਰਾਂ ਦੇ ਵਿੱਚ ਪੜ੍ਹੋ ਕਿ ਹਾਈ ਕੋਰਟ ਨੇ ਫੈਸਲਾ ਕੀਤਾ ਕਿ ਜਿਹੜੇ ਤੁਹਾਡੇ ਉੱਤੇ ਫੌਜਦਾਰੀ ਦੇ ਕੇਸ ਚੱਲਦੇ ਐ ਉਹ ਚੱਲਦੇ ਰਹਿਣਗੇ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਐਂ ਟਪੂਸੀਆਂ ਮਾਰਨੀਆਂ, ਆਪਣੀ ਕੌਮ ਦੇ ਨਾਲ ਧੋਖਾ ਕਰਨਾ, ਇਸ ਨੂੰ ਛੱਡ ਕੇ ਹਿੰਦੂਤਵਾ 'ਚ ਚਲੇ ਜਾਣਾ, ਉਹ ਇਤਬਾਰ ਨਹੀਂ ਕਰਦੇ ਹੈ। ਇਤਬਾਰ ਕਿਉਂ ਨਹੀਂ ਕਰਦੇ? ਇਹ ਸਾਡੇ ਜਿਹੜੇ ਇਤਿਹਾਸਕਾਰ ਹੈਗੇ ਆ, ਜਿਹੜੇ ਕਥਾਵਾਚਕ ਹੈ, ਉਹਨਾਂ ਨੂੰ ਦੱਸਣਾ ਚਾਹੀਦਾ ਕਿ ਹਿੰਦੂ ਕਦੇ ਸਿੱਖ ਦੇ ਉੱਤੇ ਇਤਬਾਰ ਨਹੀਂ ਕਰੂਗਾ। ਕਿਉਂ ਕਰਕੇ ਜਿਹੜਾ ਹਿੰਦੂਆਂ ਦਾ ਗ੍ਰੰਥ ਸੀਗਾ ਮਨੂ ਸਮ੍ਰਿਤੀ, ਜਿਹਦੇ ਵਿੱਚ ਜਾਤ ਪਾਤ ਨੂੰ ਉੱਤਮ ਸਮਝ ਗਿਆ, ਚਾਰ ਜਾਤਾਂ ਦੇ ਵਿੱਚ ਮਨੁੱਖਤਾ ਨੂੰ ਇਸ ਸਮਿਤੀ ਨੇ ਵੰਡ ਦਿੱਤਾ, ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ। ਉਹਦੇ ਖਿਲਾਫ ਗੁਰੂ ਨਾਨਕ ਸਾਹਿਬ ਨੇ ਬਗਾਵਤ ਕਰਤੀ। ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਮਨੁੱਖ ਸਾਰੇ ਇੱਕ ਹੈਗੇ ਐ ਤੇ ਬਰਾਬਰ ਹੈਗੇ ਆ, ਸਾਰੀਆਂ ਜੀਆਂ ਦਾ ਇੱਕ ਦਾਤਾ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਜਦੋਂ ਸਾਡੇ ਗੁਰੂ ਸਾਹਿਬ ਨੇ, ਪਹਿਲੇ ਗੁਰੂ ਨੇ ਹਿੰਦੂ ਧਰਮ ਦੇ ਖਿਲਾਫ ਬਗਾਵਤ ਕਰਤੀ, ਪਰ ਫੇਰ ਤੁਸੀਂ ਸਮਝੋ ਕਿ ਇਹ ਸਾਡੇ ਉੱਤੇ ਕਿਵੇਂ ਇਤਬਾਰ ਕਰਨਗੇ? ਇਹ ਕਰ ਨਹੀਂ ਸਕਦੇ ਹੈ।
ਕਿਉਂ ਕਰਕੇ ਗੁਰੂ ਨਾਨਕ ਸਾਹਿਬ ਨੇ ਬਗਾਵਤ ਕਰਕੇ ਇੱਕ ਨਵਾਂ ਧਰਮ ਖੜਾ ਕਰਤਾ, ਇੱਕ ਨਵੀਂ ਕੌਮੀਅਤ ਖੜੀ ਕਰਤੀ। ਸੋ ਕਦੇ ਵੀ ਹਿੰਦੂ ਤੁਹਾਨੂੰ ਬਖਸ਼ੂਗਾ ਨਹੀਂ। ਜੇ ਕੋਈ ਵੀ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਬਗਾਵਤ ਕਰ ਦਵੇ, ਤੁਸੀਂ ਦੱਸੋ ਰਾਮ ਰਹੀਮ ਨੂੰ ਮੰਨੋਗੇ? ਨਹੀਂ ਮੰਨੋਗੇ। ਕੋਈ ਵੀ ਬਗਾਵਤ ਤੁਹਾਡੇ ਧਰਮ ਦੇ ਗ੍ਰੰਥਾਂ ਦੇ ਖਿਲਾਫ ਕਰੂਗਾ, ਉਸ ਨੂੰ ਸਿੱਖ ਕਦੇ ਨਹੀਂ ਮੰਨੂਗਾ। ਇਸੇ ਤਰ੍ਹਾਂ ਹੀ ਸਾਡੇ ਹਿੰਦੂ ਨੇ, ਇਹਨਾਂ ਦਾ ਵਿਸ਼ਵਾਸ ਸਾਡੇ ਵਿੱਚ ਹੈ ਨਹੀਂ। ਹੁਣ ਹੜ੍ਹ ਆਏ ਹੋਏ ਹੈ, ਮੈਨੂੰ ਕਿਤੇ ਵੀ ਮਿਲਟਰੀ ਨਹੀਂ ਦਿਖਦੀ। ਮੈਂ ਸਾਰੇ ਸੂਬਿਆਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਜਾ ਰਿਹਾ ਹਾਂ, ਕੋਈ ਸਰਕਾਰ ਦਾ ਮੁਲਾਜ਼ਮ ਮੈਨੂੰ ਨਹੀਂ ਦਿਖਦਾ, ਬਿਲਕੁਲ ਸੁੰਨਾ ਪਿਆ। ਤੁਸੀਂ ਤੇ ਤੁਹਾਡੇ ਭਰਾ ਤੇ ਭੈਣਾਂ ਟਰੈਕਟਰਾਂ ਦੇ ਉੱਤੇ ਪੱਠੇ, ਅਚਾਰ, ਖਾਣ ਪੀਣ ਦਾ ਸਮਾਨ, ਦਵਾਈਆਂ ਭੇਜ ਰਹੇ ਹੈ, ਪਰ ਸਰਕਾਰ ਨੇ ਇੱਕ ਕਦਮ ਵੀ ਨਹੀਂ ਉਠਾਇਆ ਕਿ ਸਿੱਖ ਕੌਮ ਦੇ ਉੱਤੇ ਵਿਪਤਾ ਆਈ ਹੈ ਤੇ ਆਈ ਕਿਵੇਂ ਹੈ ਕਿ ਜਿਹੜੇ ਡੈਮ ਹੈ ਭਾਖੜਾ, ਬਿਆਸ ਤੇ ਰਣਜੀਤ ਸਾਗਰ, ਰਾਵੀ, ਇਹਨਾਂ ਦੇ ਗੇਟ ਖੋਲ੍ਹਤੇ ਹੈ। ਹਿੰਦ ਹਕੂਮਤ ਦੇ ਕੋਲੇ ਬਹੁਤ ਜ਼ਿਆਦਾ ਗਿਆਨ ਹੈ ਸਾਇੰਸ ਦਾ। ਇਹਨਾਂ ਨੂੰ ਪਤਾ ਹੈ ਕਿ ਪਹਾੜਾਂ ਦੇ ਵਿੱਚ ਜਿਹੜੀ ਬਰਫ਼ ਪਿਘਲ ਰਹੀ ਹੈ, ਉਹਦਾ ਪਾਣੀ ਸਰੋਵਰਾਂ 'ਚ ਕਿੰਨਾ ਆ ਰਿਹਾ ਹੈ। ਇਹਨਾਂ ਨੂੰ ਪਤਾ ਹੈ ਕਿ ਜਿਹੜਾ ਮੀਂਹ ਆਉਣ ਵਾਲਾ ਜਾਂ ਆ ਰਿਹਾ ਉਹ ਕਿੰਨਾ ਹੈ, ਉਹਦੇ ਨਾਲ ਵੀ ਸਰੋਵਰ ਪਾਣੀ ਦੇ ਨਾਲ ਭਰੇ ਜਾ ਰਹੇ ਹੈ। ਜੇ ਇਹਨਾਂ ਨੇ ਸਾਡਾ ਭਲਾ ਕਰਨਾ ਹੁੰਦਾ ਤਾਂ ਵੇਲੇ ਵੇਲੇ ਸਿਰ ਇਹ ਡੈਮਾਂ ਦੇ ਗੇਟ ਖੋਲ੍ਹ ਦਿੰਦੇ ਤੇ ਪਾਣੀ ਨਿਕਲਦਾ ਰਹਿੰਦਾ, ਤੇ ਜਿਹੜੇ ਡੈਮ ਦੇ ਸਰੋਵਰ ਹੈ ਉਹ ਉੱਤੇ ਤੱਕ ਨਾ ਭਰਦੇ। ਜਦੋਂ ਸਾਰਾ ਗਿਆਨ ਵਿਗਿਆਨ ਇਹਨਾਂ ਦੇ ਕੋਲੇ ਹੈ, ਇਹਨਾਂ ਨੇ ਜਾਣ ਕੇ ਸਾਡੇ ਨਾਲ ਸ਼ਰਾਰਤ ਕੀਤੀ ਹੈ। ਅਠਾਸੀ ਦੇ ਵਿੱਚ ਵੀ ਕੀਤੀ ਸੀ, ਜਦੋਂ ਸਿੱਖਾਂ ਦਾ ਜੰਗ ਆਪਾਂ ਲੜ ਰਹੇ ਸੀਗੇ। ਅੱਜ ਮੈਂ ਦੇਖਿਆ ਡੰਗਰਾਂ ਦੇ ਲਈ ਕੋਈ ਪੱਠਾ ਪੁੱਠਾ ਹੈ ਨਹੀਂਗਾ, ਬੱਚਿਆਂ ਦੇ ਲਈ ਸਕੂਲ ਹੈ ਨਹੀਂ, ਕੋਈ ਕਿਸਮ ਕਿਸਮ ਦਾ ਰਹਿਣ ਦਾ ਪ੍ਰਬੰਧ ਨਹੀਂ ਕੀਤਾ ਹੈ। ਜਿਹੜੇ ਲੋਕਾਂ ਦੇ ਘਰ ਰੁੜ ਗਏ ਹੈ, ਜਿਹੜੇ ਬਗੈਰ ਘਰਾਂ ਚੋਂ ਹੈ, ਜਿਹੜੀ ਜੀਰੀ ਬੀਜੀ ਸੀ ਉਹ ਤਬਾਹ ਹੋ ਗਈ ਹੈ। ਜੇ ਜੀਰੀ ਪੱਕ ਜਾਂਦੀ, ਮੰਡੀਆਂ ਦੇ ਵਿੱਚ ਵਿਕ ਜਾਂਦੀ, ਤਾਂ ਪਝੱਤਰ ਹਜ਼ਾਰ ਰੁਪਈਆ ਪ੍ਰਤੀ ਕਿਲੋ ਕਿੱਲਾ ਸਾਨੂੰ ਪੈਸਾ ਪ੍ਰਾਪਤ ਹੋਣਾ ਸੀਗਾ। ਅੱਜ ਸਾਰੀ ਮੂੰਜੀ ਖਤਮ ਹੋਈ ਪਈ ਹੈ। ਵਜ੍ਹਾ ਕੀ ਹੈ? ਕਾਨੂੰਨ ਹੈਗੇ ਹੈ, ਅੰਗਰੇਜ਼ਾਂ ਨੇ ਹਰੇਕ ਚੀਜ਼ ਦਾ ਕਾਨੂੰਨ ਬਣਾਇਆ। ਜਿਹੜੀ ਮਾਲ ਮਹਿਕਮੇ ਦੀ ਕਿਤਾਬ ਹੈ, ਉਹਦੇ ਵਿੱਚ ਲਿਖਿਆ ਕਿ ਬਾਰਿਸ਼ਾਂ ਤੋਂ ਪਹਿਲਾਂ ਤਿੰਨ ਮਹੀਨੇ ਜਿਹੜੇ ਡਿਪਟੀ ਕਮਿਸ਼ਨਰ ਹੈ, ਇਹ ਆਪਣੇ ਹਲਕੇ ਦਾ ਦੌਰਾ ਕਰਨਗੇ, ਨਾਲ ਇਹਨਾਂ ਦੇ ਨਾਲ ਐਸਡੀਐਮ ਹੋਊਗਾ, ਮਾਲ ਦਾ ਸਾਰਾ ਮਹਿਕਮਾ, ਪਟਵਾਰੀ, ਤਹਿਸੀਲਦਾਰ ਹੋਣਗੇ। ਉਹ ਹਰੇਕ ਸੂਆ, ਹਰੇਕ ਨਹਿਰ, ਹਰੇਕ ਡਰੇਨ, ਹਰੇਕ ਦਰਿਆ ਦਾ ਮਾਇਨਾ ਕਰਨਗੇ ਤੇ ਜਿੱਥੇ ਜਿੱਥੇ ਉਹਨਾਂ ਨੂੰ ਲੱਗੇ ਕਿ ਇਹ ਕੰਢੇ ਕਮਜ਼ੋਰ ਹੋ ਗਏ ਹੈ, ਉਹਨਾਂ ਨੂੰ ਭਰਨਗੇ ਤੇ ਤਕੜੇ ਕਰਨਗੇ। ਪਰ ਦੇਖੋ, ਇਹ ਪੰਜਾਬ ਸਰਕਾਰ ਦਾ ਕੰਮ ਸੀ ਕਿ ਡਿਪਟੀ ਕਮਿਸ਼ਨਰਾਂ ਨੂੰ ਹੁਕਮ ਕਰਦੇ, ਤੇ ਡਿਪਟੀ ਕਮਿਸ਼ਨਰ ਵੀ ਆਈਏਐਸ ਦੇ ਬੜੇ ਕਾਬਲ ਹੁੰਦੇ ਆ, ਉਹ ਬਗੈਰ ਹੁਕਮ ਤੋਂ ਇਹ ਕਾਨੂੰਨ ਦਾ ਪਾਲਣਾ ਕਰਦੇ ਤੇ ਬਿਪਤਾ ਨਹੀਂ ਆਉਣੀ ਸੀ। ਅੱਜ ਦੇ ਜ਼ਮਾਨੇ ਦੇ ਵਿੱਚ ਤੋਪਾਂ ਦੀ ਲੜਾਈ ਨਹੀਂ ਰਹੇਗੀ, ਟੈਂਕਾਂ ਦੀ ਲੜਾਈ ਨਹੀਂ ਰਹੇਗੀ, ਰਾਈਫਲਾਂ ਦੀ ਲੜਾਈ ਨਹੀਂ ਰਹੇਗੀ। ਅੱਜ ਜਿੰਨੇ ਵੀ ਵੱਡੇ ਵੱਡੇ ਮੁਲਕ ਨੇ, ਚੀਨ ਸਾਡਾ ਗੁਆਂਢੀ ਹੈ, ਪਾਕਿਸਤਾਨ ਗੁਆਂਢੀ ਹੈ, ਇੰਡੀਆ ਨਾਲ ਲੱਗਦਾ ਹੈ, ਤਿੰਨਾਂ ਦੇ ਕੋਲੇ ਪਰਮਾਣੂ ਹਥਿਆਰ ਹੈਗੇ ਐ, ਐਟਮ ਬੰਬ।
ਪਰ ਇੰਡੀਆ ਦੇ ਕੋਲੇ ਤੀਜਾ ਹਥਿਆਰ ਹੈ, ਉਹ ਹੈ ਹਾਈਡਰੋਲੋਜੀਕਲ ਵਾਰਫੇਅਰ। ਹਾਈਡਰੋਲੋਜੀਕਲ ਵਾਰਫੇਅਰ ਕੀ ਹੁੰਦਾ ਹੈ ਕਿ ਜਿੰਨੀਆਂ ਵੀ ਡੈਮ ਹੈ ਉਹਨਾਂ ਦੇ ਗੇਟ ਖੋਲ੍ਹ ਦਿਓ ਤੇ ਸਾਰੀ ਸਿੱਖਾਂ ਦੀ ਆਬਾਦੀ ਰੁੜ ਜਾਊਗੀ। ਕਿੰਨੀਆਂ ਡੈਮ ਹੈ? ਭਾਖੜਾ ਡੈਮ ਹੈ, ਪੌਂਗ ਡੈਮ ਹੈ ਬਿਆਸ ਦੇ ਉੱਤੇ, ਰਣਜੀਤ ਸਾਗਰ ਹੈਗੀ ਹੈ ਰਾਵੀ ਦੇ ਉੱਤੇ। ਦੋ ਡੈਮਾਂ ਅਫਗਾਨਿਸਤਾਨ ਦੇ ਵਿੱਚ ਇੰਡੀਆ ਨੇ ਬਣਾਈਆਂ, ਜਿਹਦਾ ਇਹਨਾਂ ਨੂੰ ਪਤਾ ਕਿ ਉਹਨਾਂ ਦੇ ਗੇਟ ਕਿਵੇਂ ਖੁੱਲ੍ਹਣੇ ਹੈ ਕੰਪਿਊਟਰ ਦੇ ਨਾਲ। ਇਹ ਜਦੋਂ ਵੀ ਚਾਹਣ ਇਹ ਸਾਰੀਆਂ ਡੈਮਾਂ ਦੇ ਗੇਟ ਖੋਲ੍ਹ ਸਕਦੇ ਹੈ। ਹੁਣ ਆਹ ਬਿਪਤਾ ਸਾਡੇ ਅੱਗੇ ਆਈ ਹੋਈ ਕਿ ਇਹ ਸਾਨੂੰ ਡੋਬਣਗੇ ਜਿੱਦਣ ਇਹਨਾਂ ਦਾ ਚਿੱਤ ਚ ਆਇਆ। ਜਿਹੜੇ ਹੁਣ ਦਰਵਾਜ਼ੇ ਖੋਲ੍ਹੇ ਆ ਗੇਟ, ਇਹ ਸਾਨੂੰ ਦਿਖਾਵਾ ਹੈ ਕਿ ਜੇ ਤੁਸੀਂ ਬੰਦੇ ਦੇ ਪੁੱਤ ਨਹੀਂ ਬਣੋਗੇ ਤੇ ਸਾਡੇ ਕੋਲੇ ਇਹ ਵੀ ਹਥਿਆਰ ਹੈਗਾ। ਸੋ ਮੇਰਾ ਮਤਲਬ ਹੈ ਕਿ ਅਸੀਂ ਬਿਲਕੁਲ ਘਿਰੇ ਪਏ ਹਾਂ ਔਰ ਤੁਹਾਨੂੰ ਦੱਸਿਆ ਕਿ ਜਿਹੜਾ ਸਾਡੀ ਪਾਰਟੀ ਨੂੰ ਛੱਡ ਕੇ ਜਾਂਦਾ, ਉਧਰ ਰਲਦਾ, ਉਹ ਤਾਂ ਇਤਬਾਰ ਨਹੀਂ ਕਰਦੇ, ਹਵਾਈ ਜਹਾਜ਼ ਤੇ ਚੜ੍ਹੇ ਨੂੰ ਥੱਲੇ ਲਾਹ ਕੇ ਰੱਖ ਦਿੰਦੇ ਆ। ਜਾ ਕੇ ਸੁੱਚਾ ਸਿੰਘ ਛੋਟੇਪੁਰ ਸਾਹਿਬ ਨੂੰ ਪੁੱਛ ਰਹੇ ਹੋ, ਨਾਲ ਹੀ ਰਹਿੰਦੇ ਆ ਤੁਹਾਡੇ, ਕਿ ਜੀ ਤੁਹਾਨੂੰ ਇਹ ਕਿਉਂ ਥੱਲੇ ਲਾਹਿਆ? ਕਦੇ ਕਹਿ ਦੇਣਗੇ ਮੈਨੂੰ ਬਾਦਲ ਨੇ ਲੁਹਾਤਾ, ਬਾਦਲ ਤਾਂ ਮਰ ਗਿਆ ਕਿੰਨੇ ਚਿਰ ਦਾ। ਕਦੇ ਕਹਿਣਗੇ ਫਲਾਣੇ ਸੁਖਬੀਰ ਨੇ ਕਰਤਾ, ਸੁਖਬੀਰ ਤਾਂ ਹਕੂਮਤ ਦੇ ਵਿੱਚ ਹੈਗਾ ਹੀ ਨਹੀਂ। ਸੋ ਮੇਰਾ ਮਤਲਬ ਕਹਿਣ ਦਾ ਅਸਲੀ ਗੱਲ ਇਹ ਹੈ ਕਿ ਸਾਡਾ ਇਤਬਾਰ ਭਿੰਡਰਾਂ ਵਾਲਿਆਂ ਦਾ ਨਹੀਂ ਕਰਦੇ ਹੈਗੇ। ਤਦੇ ਤੁਹਾਨੂੰ ਭਿੰਡਰਾਂ ਵਾਲਿਆਂ ਦਾ ਬੰਦਾ ਬੰਦੇ ਹੈਗੇ ਹੈ, ਪਰ ਲੀਡਰ ਨਹੀਂ ਦਿਖੂਗਾ ਕੋਈ ਵੀ। ਇਹ ਸਾਰੇ ਉਧਰ ਚਲੇ ਗਏ ਆ। ਸੋ ਮੈਂ ਤੁਹਾਨੂੰ ਸਾਰੀ ਚੀਜ਼ ਅੱਜ ਤੱਕ ਲੈ ਕੇ ਆਇਆ ਹਾਂ, ਖਾਲੜਾ ਸਾਹਿਬ ਤੋਂ ਲੈ ਕੇ ਅੱਜ ਤੱਕ ਕਿ ਸਿੱਖਾਂ ਦੇ ਉੱਤੇ ਕਿਹੜੇ ਦਰਜੇ ਦੀ ਬਿਪਤਾ ਆਈ ਹੋਈ ਹੈ। ਪਾਰਲੀਮੈਂਟ ਦੇ ਵਿੱਚ ਤੁਸੀਂ ਮੈਨੂੰ ਭੇਜਿਆ, ਮੈਂ ਸਾਰਿਆਂ ਦੇ ਨਾਂ ਲਏ ਤੇ ਜਿਹੜੇ ਮੋਦੀ ਦੀ ਸਰਕਾਰ ਨੇ ਇਸ ਦੇਸ਼ ਦੇ ਵਿੱਚ ਮਾਰੇ ਤੇ ਬਗਾਨੇ ਦੇਸ਼ਾਂ ਦੇ ਵਿੱਚ ਮਾਰੇ। ਇੱਕ ਹਰਦੀਪ ਸਿੰਘ ਨਿੱਜਰ ਕੈਨੇਡਾ 'ਚ ਮਾਰਤਾ, ਰਿਪੂ ਦਮਨ ਸਿੰਘ ਮਲਕ ਕੈਨੇਡਾ ਦੇ ਵਿੱਚ ਮਰਵਾਤਾ, ਸੁਖਦੂਲ ਸਿੰਘ ਮੋਗੇ ਦਾ ਸੀ ਸਿੱਖ ਲੀਡਰ, ਉਹਨੂੰ ਕੈਨੇਡਾ ਦੇ ਵਿੱਚ ਮਾਰਤਾ। ਇਹ ਸੱਚ ਹੈ ਕਿਉਂ ਕਰਕੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਟਰੂਡੋ ਸਾਹਿਬ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਸਿੱਧਾ ਇਲਜ਼ਾਮ ਲਾਇਆ ਕਿ ਇਹ ਹਿੰਦੁਸਤਾਨ ਹਿੰਦ ਨੇ ਸਾਡੀ ਧਰਤੀ ਦੇ ਉੱਤੇ ਆ ਕੇ ਇਹ ਤਿੰਨ ਸਿੱਖ ਕਤਲ ਕੀਤੇ ਹੈ। ਫਿਰ ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਤਾ। ਪਹਿਲਾਂ ਸਰਕਾਰਾਂ ਮੰਨਦੀਆਂ ਨਹੀਂ ਸੀ, ਪਰ ਹੁਣ ਬਰਤਾਨੀਆ ਨੇ ਵੀ ਇੱਕ ਵੱਡੀ ਪੈਂਫਲੇਟ ਕੱਢੀ ਹੈ ਜਿਸ ਦੇ ਵਿੱਚ ਲਿਖਿਆ ਕਿ ਹਾਂ, ਇੰਡੀਆ ਦੀਆਂ ਖੁਫੀਆ ਏਜੰਸੀਆਂ ਸਾਡੇ ਦੇਸ਼ ਦੇ ਵਿੱਚ ਇਹੋ ਜਿਹੇ ਕੰਮ ਕਰ ਰਹੀਆਂ। ਫਿਰ ਅੱਗੇ ਆਓ ਪਾਕਿਸਤਾਨ ਦੇ ਵਿੱਚ, ਇਹ ਕਹਿੰਦੇ ਆ ਪਾਕਿਸਤਾਨ ਇੱਥੇ ਦਹਿਸ਼ਤਗਰਦੀ ਕਰਦਾ, ਪਰ ਪਾਕਿਸਤਾਨ ਦੇ ਵਿੱਚ ਇੰਡੀਆ ਦੀ ਖੁਫੀਆ ਏਜੰਸੀਆਂ ਨੇ ਇੱਕ ਤਾਂ ਪਰਮਜੀਤ ਸਿੰਘ ਪੰਜਵੜ ਮਾਰਤਾ, ਲਖਬੀਰ ਸਿੰਘ ਰੋਡੇ ਮਾਰਤਾ, ਸਾਡੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ, ਮੂਸੇਵਾਲ ਨੂੰ ਪੰਜਾਬ ਦੇ ਵਿੱਚ ਮਾਰਤਾ, ਹਰੀਨਾ ਨੂੰ ਪੰਜਾਬ ਦੇ ਵਿੱਚ ਮਾਰਤਾ। ਕਿੰਨੇ ਮਾਰੇ? ਇਹਦੇ ਇਹਨਾਂ ਦੇ ਕਾਤਲ ਕਿਹੜੇ ਹੈ? ਇੱਕ ਹੈ ਦੇਸ਼ ਦਾ ਪ੍ਰਾਈਮ ਮਿਨਿਸਟਰ ਮੋਦੀ, ਦੂਜਾ ਹੈਗਾ ਅਮਿਤ ਸ਼ਾਹ ਜਿਹੜਾ ਘਰੇਲੂ ਵਜ਼ੀਰ ਹੈ। ਤੀਜਾ ਹੈਗਾ ਜੈ ਸ਼ੰਕਰ ਵਿਦੇਸ਼ੀ ਵਜ਼ੀਰ। ਚੌਥਾ ਹੈਗਾ ਰਾਜਨਾਥ ਸਿੰਘ ਜਿਹੜਾ ਫੌਜਾਂ ਦਾ ਵਜ਼ੀਰ ਹੈ। ਫਿਰ ਰੌ ਦਾ ਮੁਖੀ ਕੀ ਰਵੀ ਸਿਨਹਾ ਤੇ ਸਾਬਕਾ ਰੌ ਦਾ ਮੁਖੀ ਸਮੰਤ ਗੋਇਲ, ਜਿਹਦਾ ਨਾਂ ਇਮਾਨ ਸਿੰਘ ਨੇ ਲਿਆ, ਉਹ ਇੱਥੇ ਵੀ ਅੰਮ੍ਰਿਤਸਰ ਰਿਹਾ, ਉਹਦਾ ਹੱਥ ਵੀ ਸਰਦਾਰ ਖਾਲੜੇ ਦੇ ਕਤਲ ਦੇ ਵਿੱਚ ਹੈਗਾ, ਜਿਵੇਂ ਅਜੀਤ ਸਿੰਘ ਸੰਧੂ ਦਾ। ਫਿਰ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਦਿਆਲ ਹੈ, ਡੋਇਲ। ਹੁਣ ਸਾਧ ਸੰਗਤ ਜੀ, ਜਿਹੜੀ ਲੜਾਈ ਬਰਤਾਨੀਆ ਤੇ ਆਇਰਲੈਂਡ ਦੀ ਹੁੰਦੀ ਸੀ, ਉਹਦੇ ਵਿੱਚ ਇੱਕ ਜਥੇਬੰਦੀ ਸੀ I R A, Irish Republican Army. ਜਿਹੜੇ ਢਿੱਲੇ ਢਾਲੇ ਬੰਦੇ ਬਰਤਾਨੀਆ ਦੀ ਫੌਜ ਫੜ ਲੈਂਦੀ ਸੀ ਤੇ ਉਹ ਕਹਿੰਦੇ ਸੀਗੇ ਕਿ ਅਸੀਂ ਇਹ ਲੜਾਈ ਨੂੰ ਛੱਡ ਦਿੰਦੇ ਹਾਂ, ਫਿਰ ਉਸ ਬੰਦੇ ਨੂੰ ਬਰਤਾਨੀਆ ਜਾਂ ਤਾਂ ਨਿਊਜ਼ੀਲੈਂਡ, ਆਸਟ੍ਰੇਲੀਆ, ਕੈਨੇਡਾ, ਅਮਰੀਕਾ ਦੇ ਵਿੱਚ ਦੂਸਰਾ ਨਾਂ ਦੇ ਕੇ ਵਸਾ ਦਿੰਦੀ ਸੀ। ਉਹੀ ਪਾਲਿਸੀ ਅੱਜ ਇੰਡੀਆ ਦੀ ਹੈ। ਅਜੀਤ ਸਿੰਘ ਸੰਧੂ ਸ਼ਾਇਦ ਮਾਰਿਆ ਨਾ ਹੋਵੇ, ਇਸ ਨੂੰ ਇੱਕ ਹੋਰ ਨਾਂ ਦੇ ਕੇ ਜਿਵੇਂ ਬਰਤਾਨੀਆ ਦੀ ਸਰਕਾਰ ਕਰਦੀ ਸੀ, ਉਸੇ ਤਰ੍ਹਾਂ ਇਸ ਨੂੰ ਉੱਥੇ ਵਸਾ ਦਿੱਤਾ ਗਿਆ ਹੋ ਸਕਦਾ। ਸੋ ਕਦੇ ਮੰਨਿਓ ਨਾ ਕਿ ਅਜੀਤ ਸਿੰਘ ਸੰਧੂ ਤੇ ਜਾਬਰ ਸਾਰੇ ਮਰ ਚੁੱਕੇ ਹੈ। ਜਿਹੜੇ ਮਰ ਚੁੱਕੇ ਉਹਨਾਂ ਦਾ ਸਾਨੂੰ ਪਤਾ ਹੈ, ਪਰ ਜਿਨ੍ਹਾਂ ਦਾ ਆਪਾਂ ਨੂੰ ਨਹੀਂ ਪਤਾ ਉਹ ਵੀ ਆਪਣਾ ਨਾਂ ਨਿਸ਼ਾਨ ਬਚਾ ਕੇ ਕਿਤੇ ਨਾ ਕਿਤੇ ਇੰਡੀਆ ਨੇ ਵਸਾ ਦਿੱਤੇ ਹੈ। ਸੋ ਇਹ ਚੀਜ਼ ਹੈਗੀ ਹੈ ਕਿ ਇਹ ਜ਼ਾਲਮ ਅਜੇ ਵੀ ਜਿਉਂਦੇ ਫਿਰਦੇ ਰਹਿੰਦੇ ਹੈ, ਅਜੇ ਇਹ ਮਾਰੇ ਨਹੀਂ। ਬਹੁਤ ਡੂੰਘੀਆਂ ਜੜ੍ਹਾਂ ਹੈਗੀਆਂ।
ਹਿੰਦੂਤਵਾ ਦੀ ਸਰਕਾਰ ਦੀਆਂ। ਤੇ ਇਹ ਨਾ ਭੁੱਲਿਓ ਕਿ ਗੁਰੂ ਨਾਨਕ ਸਾਹਿਬ ਨੇ ਇਹਨਾਂ ਦੇ ਗ੍ਰੰਥ ਦੇ ਖਿਲਾਫ ਬਗਾਵਤ ਕਰਕੇ ਨਵਾਂ ਧਰਮ ਤੇ ਨਵੀਂ ਕੌਮ ਸਰਜੀ ਸੀ। ਇਸ ਕਰਕੇ ਇਹ ਕਦੇ ਤੁਹਾਡਾ ਭਲਾ ਨਹੀਂ ਸੋਚ ਸਕਦੇ। ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਕਿ ਜੋ ਕੁਛ ਮੈਂ ਕਿਹਾ ਇਹ ਮਨ ਦੇ ਵਿੱਚ ਰੱਖੋਗੇ ਤੇ ਖਾਲਿਸਤਾਨ ਦੇ ਲਈ ਕੰਮ ਕਰੋਗੇ, ਲੋਕਾਂ ਨੂੰ ਦੱਸੋਗੇ ਕਿ ਜੇ ਸਾਡਾ ਘਰ ਨਹੀਂ ਹੈ ਤਾਂ ਸਾਡਾ ਜੀਵਨ ਕਿਹੋ ਜਿਹਾ ਕਿਹੋ ਜਿਹਾ ਜਿਹੜੇ ਆਪਣੇ ਘਰ-ਬਾਰ ਹੁਣ ਹੜ੍ਹਾਂ ਦੇ ਵਿੱਚ ਛੱਡ ਕੇ ਕਿਤੇ ਹੋਰ ਟਿਕਾਣਾ ਲੈ ਰਹੇ ਹੈ, ਉਹੋ ਜਿਹੇ ਹਾਲਾਤ ਆਪਣੇ ਅੱਜ ਬਣੇ ਹੋਏ ਹੈ। ਇਹ ਸਮਝ ਲਓ ਕਿ ਆਪਣਾ ਘਰ ਘਾਟ ਹੈ ਨਹੀਂਗਾ। ਜਿਹਦਾ ਘਰ ਘਾਟ ਨਾ ਹੋਵੇ ਉਸ ਕੌਮ ਦੀ ਜ਼ਿੰਦਗੀ ਕੋਈ ਸਵਾਰਨ ਵਾਲੀ ਨਹੀਂ ਹੁੰਦੀ ਹੈਗੀ। ਸੋ ਮੈਂ ਆਸ ਕਰਦਾ ਕਿ ਤੁਸੀਂ ਸਮਝੋਗੇ, ਪ੍ਰਚਾਰ ਕਰੋਗੇ ਕਿ ਅਸੀਂ ਆਜ਼ਾਦ ਹੋਣਾ ਚਾਹੁੰਦੇ ਹਾਂ। ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਆਖਰੀ ਸ਼ਬਦਾਂ ਦੇ ਨਾਲ ਖੜ੍ਹੇ ਹਾਂ, ਜਿਨ੍ਹਾਂ ਨੇ ਕਿਹਾ ਸੀ ਜਦੋਂ ਫੌਜ ਹਿੰਦ ਦੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰੂਗੀ।